ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਕਿਹੜੇ ਹੌਸਲੇ ਦੇ ਨਾਲ ਅੱਗ ਤੂੰ ਮਚਾਈ ਏ? ਕਿਹੜੀ ਸੋਚ ਨਾਲ ਰੇਤਾ ਸੀਸ ਤੇ ਪਵਾਈ ਏ? ਕਿਹੜੇ ਹੌਸਲੇ ਦੇ ਨਾਲ ਅੱਗ ਤੂੰ ਮਚਾਈ ਏ? ਕਿਹੜੀ ਸੋਚ ਨਾਲ ਰੇਤਾ ਸੀਸ ਤੇ ਪਵਾਈ ਏ? ਪਰ ਉਪਕਾਰੀਆਂ ਤੇ ਕਹਿਰ ਕਿਉਂ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਖਿੜ ਖਿੜ ਹੱਸ ਰਹੀ ਦੁਸ਼ਟਾਂ ਦੀ ਟਾਹਣੀ ਏ, ਅੱਜ ਇਨਸਾਨੀਅਤ ਹੋਈ ਪਾਣੀ ਪਾਣੀ ਏ। ਖਿੜ ਖਿੜ ਹੱਸ ਰਹੀ ਦੁਸ਼ਟਾਂ ਦੀ ਟਾਹਣੀ ਏ, ਅੱਜ ਇਨਸਾਨੀਅਤ ਹੋ ਗਈ ਪਾਣੀ ਪਾਣੀ ਏ। ਬੈਠ ਨਹੀਂਓ ਰਹਿਣਾ ਤੂੰ ਕਿਉਂ ਲੇਖੇ ਨੂੰ ਭੁਲਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਤੇਰੇ ਸਿਰ ਉੱਤੇ ਵੀ ਹੈ ਕਾਲ ਪਿਆ ਨੱਚਦਾ, ਟੁੱਟ ਜਾਣਾ ਤੂੰ ਤੇ ਜਿਵੇਂ ਘੜਾ ਹੋਵੇ ਕੱਚ ਦਾ। ਤੇਰੇ ਸਿਰ ਉੱਤੇ ਵੀ ਹੈ ਕਾਲ ਪਿਆ ਨੱਚਦਾ, ਟੁੱਟ ਜਾਣਾ ਤੂੰ ਤੇ ਜਿਵੇਂ ਘੜਾ ਹੋਵੇ ਕੱਚ ਦਾ। ਅੰਨ੍ਹਾ ਹੋ ਕੇ ਅੱਜ ਤੂੰ ਕਿਉਂ ਰੱਬ ਨੂੰ ਭੁਲਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ?
ਜ਼ੁਲਮਾਂ ਦਾ ਕਿੱਸਾ ਜਦੋਂ ਜਦੋਂ ਯਾਦ ਆਵੇਗਾ, ਲੱਖ ਫਿਟਕਾਰਾਂ ਤੈਨੂੰ ਜੱਗ ਸਾਰਾ ਪਾਵੇਗਾ। ਜ਼ੁਲਮਾਂ ਦਾ ਕਿੱਸਾ ਜਦੋਂ ਜਦੋਂ ਤੇ ਯਾਦ ਆਵੇਗਾ, ਲੱਖ ਫਿਟਕਾਰਾਂ ਤੈਨੂੰ ਜੱਗ ਸਾਰਾ ਪਾਵੇਗਾ। ਕਾਲਖ ਦਾ ਟਿੱਕਾ ਕਿਉਂ ਤੂੰ ਮੱਥੇ ਤੇ ਲਗਾਇਆ ਏ? ਕਾਲਖ ਦਾ ਟਿੱਕਾ ਤੂੰ ਕਿਉਂ ਮੱਥੇ ਤੇ ਲਗਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾ।